Rajdhani TV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਕਾਰਪੋਰੇਸ਼ਨ ਦਾ ਨਾਮ ਸੁਣ ਕੇ ਹਰ ਇੱਕ ਡਰ ਜਾਂਦਾ ਵੀ ਪਤਾ ਨਹੀਂ ਕੋਈ ਨੋਟਿਸ ਨਾ ਭੇਜ ਦੇਣ ਸਾਨੂੰ, ਕੋਈ ਕਾਰਵਾਈ ਲਈ ਨਾ ਆਣ, ਕੋਈ ਰੇਹੜੀਆਂ ਨਾ ਚੱਕ ਕੇ ਲੈਣ, ਕਿਸੇ ਦੀ ਬਿਲਡਿੰਗ ਨਾ ਢਾਹ ਦੇਣ। ਪਰ ਖੁਦ ਕਾਰਪੋਰੇਸ਼ਨ ਕੀ ਕਰ ਰਹੀ ਹੈ, ਲੋਕਾਂ ਨੂੰ ਕੁਝ ਨਹੀਂ ਪਤਾ ਹੈਗਾ। ਪਿੱਛੇ ਤੁਸੀਂ ਦੇਖ ਸਕਦੇ ਹੋ ਬੈਡਮਿੰਟਨ ਕੋਰਟ ਦਾ ਕੰਮ ਚੱਲਦਾ ਨਜ਼ਰ ਆ ਰਿਹਾ। ਇੱਥੇ ਖੇਡਣ ਵਾਸਤੇ, ਬੈਡਮਿੰਟਨ ਖੇਡਣ ਵਾਸਤੇ ਕੰਮ ਚੱਲਦਾ ਨਜ਼ਰ ਆ ਰਿਹਾ। ਜਿਹੜੀ ਤਿਆਰੀ ਹੈ ਉਹ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਪਰ ਇਸ ਵਿਚਕਾਰ ਖਬਰ ਆ ਰਹੀ ਹੈ ਇੱਕ ਸਾਹਮਣੇ ਨਿਕਲ ਕੇ, ਜਿਹੜੀ ਕਾਰਪੋਰੇਸ਼ਨ ਨਜਾਇਜ਼ ਬਿਲਡਿੰਗਾਂ ਵਾਸਤੇ ਆਪਣੇ ਸਵਾਰਥ ਵਾਸਤੇ ਲੋਕਾਂ ਨੂੰ ਨੋਟਿਸ ਭੇਜਦੀ ਹੈ, ਉਸ ਕਾਰਪੋਰੇਸ਼ਨ ਨੂੰ ਇਸ ਬੈਡਮਿੰਟਨ ਕੋਰਟ ਬਣਾਉਣ ਵਾਸਤੇ ਨੋਟਿਸ ਆ ਗਿਆ ਹੈ ਵੀ ਭਾਈ ਤੁਸੀਂ ਸਾਡੀ ਮਨਜ਼ੂਰੀ ਤੋਂ ਬਿਨਾਂ ਇੱਥੇ ਬੈਡਮਿੰਟਨ ਕੋਰਟ ਕਿਵੇਂ ਬਣਾਇਆ। ਨੋਟਿਸ ਕਿਸੇ ਹੋਰ ਨੇ ਨਹੀਂ, ਨਹਿਰੀ ਵਿਭਾਗ ਨੇ ਨੋਟਿਸ ਭੇਜਿਆ। ਨਹਿਰੀ ਵਿਭਾਗ ਨੇ ਨੋਟਿਸ ਭੇਜਿਆ ਕਿ ਤੁਸੀਂ ਬਿਨਾਂ NOC ਲਿੱਤੇ ਇੱਥੇ ਬੈਡਮਿੰਟਨ ਕੋਰਟ ਕਿਵੇਂ ਭੇਜਿਆ। ਹਾਲਾਂਕਿ NOC ਨਹੀਂ ਮਿਲੀ ਹੈਗੀ ਕਾਰਪੋਰੇਸ਼ਨ ਨੂੰ, NOC ਨਹਿਰੀ ਵਿਭਾਗ ਦੀ ਹਾਲੇ ਤੱਕ ਨਹੀਂ ਮਿਲੀ, ਪਰ ਇਹਨਾਂ ਵੱਲੋਂ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ ਨਜ਼ਰ ਆ ਰਿਹਾ ਹੈ। ਸਵਾਲ ਤਾਂ ਇਹੀ ਉੱਠਦਾ, ਜਿਹੜੀ ਕਾਰਪੋਰੇਸ਼ਨ ਆਪਣੇ ਸਵਾਰਥ ਵਾਸਤੇ ਮੈਂ ਤਾਂ ਕਹਿ ਰਿਹਾ ਕਿ ਸ਼ਹਿਰ ਦੇ ਵਿੱਚ ਬਹੁਤ ਨਜਾਇਜ਼ ਬਿਲਡਿੰਗਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਆਲੇ ਦੁਆਲੇ ਦੇ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਉੱਥੇ ਕਾਰਪੋਰੇਸ਼ਨ ਕੋਈ ਕਾਰਵਾਈ ਨਹੀਂ ਕਰਦੀ, ਪਰ ਜਿੱਥੇ ਖੁੰਦਗੀ ਕਾਰਵਾਈ ਹੁੰਦੀ ਹੈ ਉੱਥੇ ਨੋਟਿਸ ਵੀ ਭੇਜਿਆ ਜਾਂਦਾ, ਉੱਥੇ ਕਾਰਵਾਈ ਵੀ ਹੁੰਦੀ ਹੈ, ਉੱਥੇ ਰੇਹੜੀਆਂ ਵੀ ਚੱਕੀਆਂ ਜਾਂਦੀਆਂ, ਬਿਲਡਿੰਗਾਂ ਵੀ ਢਾਈਆਂ ਜਾਂਦੀਆਂ ਨੇ। ਪਰ ਖੁਦ ਜਿਹੜੀ ਕਾਰਪੋਰੇਸ਼ਨ ਹੈ ਉਹ ਬਿਨਾਂ NOC ਤੋਂ ਤੁਸੀਂ ਦੇਖ ਸਕਦੇ ਹੋ ਕੰਮ ਚੱਲਦਾ ਇੱਥੇ ਨਜ਼ਰ ਆ ਰਿਹਾ ਹੈ। NOC ਨਹੀਂ ਲਈ ਇਹਨਾਂ ਵੱਲੋਂ ਨਹਿਰੀ ਵਿਭਾਗ ਤੋਂ, ਤੇ NOC ਤੋਂ ਬਿਨਾਂ ਜਿਹੜਾ ਇੱਥੇ ਨਗਰ ਨਿਗਮ ਵੱਲੋਂ ਕੰਮ ਕੀਤਾ ਜਾ ਰਿਹਾ, ਵੱਡਾ ਸਵਾਲ ਖੜਾ ਹੁੰਦਾ। ਜਿਹੜਾ ਵਿਭਾਗ, ਸਰਕਾਰੀ ਵਿਭਾਗ ਲੋਕਾਂ ਨੂੰ ਇਹ ਸਿੱਖਿਆ ਦਿੰਦਾ, ਲੋਕਾਂ ਦੇ ਉੱਤੇ ਜ਼ੋਰ ਪਾਉਂਦਾ ਵੀ ਉਹ ਹਰੇਕ ਕੰਮ ਵਾਸਤੇ NOC ਲਵੇ, ਹਰੇਕ ਕੰਮ ਨੂੰ ਪੁਖਤਾ ਕਰੇ, ਉਹ ਖੁਦ NOC ਕਿਉਂ ਨਹੀਂ ਲਏਗੀ? ਇਸ ਵਾਸਤੇ ਅਸੀਂ ਨਹਿਰੀ ਵਿਭਾਗ ਦੇ ਅਧਿਕਾਰੀ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਇਸ ਮਾਮਲੇ 'ਚ ਕੀ ਕਹਿੰਦੇ ਨੇ, ਕੀ ਇਹਨਾਂ ਵੱਲੋਂ ਕੋਈ NOC apply ਕੀਤੀ ਗਈ ਹੈ ਕਿ ਨਹੀਂ ਕੀਤੀ ਗਈ, ਕਿਉਂਕਿ ਇੱਕ ਅਖਬਾਰ ਦੇ ਵਿੱਚ ਅੱਜ ਖਬਰ ਵੀ ਪ੍ਰਕਾਸ਼ਿਤ ਹੋਈ ਹੈ ਵੀ ਬਿਨਾਂ NOC ਤੋਂ ਇਹਨਾਂ ਵੱਲੋਂ ਇੱਕ ਇਸ ਜਿਹੜੀ ਆਹ ਬੈਡਮਿੰਟਨ ਕੋਰਟ ਹੈ ਇਹਦੀ ਉਸਾਰੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਸਵਾਲ ਇੱਕ ਵੱਡਾ ਇਹ ਵੀ ਖੜਾ ਹੁੰਦਾ ਹੈ, ਸੜਕ ਦੇ ਕਿਨਾਰੇ, ਇਹ ਬਿਲਕੁਲ ਸੜਕ ਦੇ ਕਿਨਾਰੇ ਬੈਡਮਿੰਟਨ ਕੋਰਟ ਬਣਾਏ ਜਾ ਰਹੇ ਨੇ। ਸੇਮ ਇੱਥੇ ਬਣਾਇਆ ਜਾ ਰਿਹਾ, ਉਧਰ ਸਾਹਮਣੇ ਬੈਡਮਿੰਟਨ ਕੋਰਟ ਬਣਾਇਆ ਜਾ ਰਿਹਾ। ਇੱਧਰੋਂ ਲਾਈਨਾਂ ਟੱਪੋਗੇ ਤੁਸੀਂ ਅੱਗੇ ਪੱਖੋਂ ਰੋਡ ਵਾਲੀ ਪੁਲੀ ਹੈ, ਉੱਥੇ ਬੈਡਮਿੰਟਨ ਕੋਰਟ ਬਣਾਇਆ ਜਾ ਰਿਹਾ, ਜਿੱਥੇ ਆ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਗੱਡੀਆਂ ਦਾ ਆਉਣਾ ਜਾਣਾ ਇੱਥੇ ਜਾਰੀ ਹੈ। ਟ੍ਰੈਫਿਕ ਸਮੱਸਿਆ ਵੀ ਇੱਥੇ ਹੋਏਗੀ, ਲੋਕ ਗੱਡੀਆਂ ਆਪਣੀਆਂ ਪਾਰਕ ਕਿੱਥੇ ਕਰਨਗੇ, ਉਹ ਵੱਡਾ ਸਵਾਲ ਹੈ। ਉਹ ਮੈਟਰ ਅਲੱਗ ਖੜਾ ਹਲੇ, ਪਰ ਜਿਹੜੀ ਆਹ ਬਿਨਾਂ NOC ਤੋਂ, ਨਹਿਰੀ ਵਿਭਾਗ ਦੀ NOC ਤੋਂ ਬਿਨਾਂ ਜਿਹੜਾ ਕਾਰਪੋਰੇਸ਼ਨ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਇਹ ਜ਼ਰੂਰ ਸਵਾਲਾਂ ਦੇ ਘੇਰੇ ਅਤੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਨਗਰ ਨਿਗਮ ਵਾਰ-ਵਾਰ ਆਪਣੇ ਕਾਰਵਾਈਆਂ ਨੂੰ ਲੈ ਕੇ ਚਰਚਾ ਵਿੱਚ ਰਹਿੰਦੀ ਹੈ ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਕੰਮ ਹੈ ਇਹ ਚਰਚਾ ਵਿੱਚ ਬਣਿਆ ਹੋਇਆ ਵੀ ਆਖਿਰਕਾਰ ਨਿਗਮ ਐਡੀ ਵੱਡੀ ਗਲਤੀ ਕਿਵੇਂ ਕਰ ਸਕਦਾ ਤੇ ਕੀ ਕੀ ਇਹਦੇ ਮਾਪਦੰਡ ਅਪਣਾਏ ਗਏ ਨੇ, ਕਿਵੇਂ ਦਾ ਨੋਟਿਸ ਨਹਿਰੀ ਵਿਭਾਗ ਨੇ ਇਹਨਾਂ ਨੂੰ ਭੇਜਿਆ ਹੈਗਾ। ਨਹਿਰੀ ਵਿਭਾਗ ਦੇ ਆਗੂ ਨਾਲ ਵੀ ਗੱਲਬਾਤ ਕਰਾਂਗੇ, ਅਧਿਕਾਰੀ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਅਸੀਂ ਨਗਰ ਨਿਗਮ ਦੇ ਅਧਿਕਾਰੀ ਨਾਲ ਵੀ, ਉਹ ਇਸ ਬਾਰੇ ਕੀ ਕਹਿੰਦੇ ਨੇ। ਐਕਸੀਅਨ ਬਲਵਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ, ਉਹ ਇਸ ਮਾਮਲੇ 'ਚ ਕੀ ਕਹਿੰਦੇ ਨੇ ਜੀ।
ਹੈਲੋ,
ਐਕਸੀਅਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੰਦਰਪਾਲ ਧੁੰਨਾ ਗੱਲ ਕਰ ਰਿਹਾ Rajdhani TV ਤੋਂ ਜੀ।
ਹਾਂਜੀ ਹਾਂਜੀ।
ਸਰ, ਜਿਹੜੇ ਆਹ ਬੈਡਮਿੰਟਨ ਕੋਰਟ ਬਣਦੇ ਆ ਪੁਲ ਦੇ ਥੱਲੇ, ਉਹਦੇ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ, 2 ਮਿੰਟ ਹੈਣਗੇ ਜੀ?
ਹੂੰ।
ਸਰ, ਉਹਦਾ ਨਹਿਰੀ ਵਿਭਾਗ ਨੇ ਕੋਈ ਨੋਟਿਸ ਵਗੈਰਾ ਭੇਜਿਆ ਕਾਰਪੋਰੇਸ਼ਨ ਨੂੰ ਵੀ ਬਿਨਾਂ NOC ਤੋਂ ਇਹਦੀ ਉਸਾਰੀ ਕੀਤੀ ਜਾ ਰਹੀ ਹੈ, ਬਣਾਇਆ ਜਾ ਰਿਹਾ ਇਹ?
ਤੇ ਮੇਰੇ ਕੋਲ ਨਾ ਏਰੀਆ ਹੁਣੇ ਹੀ ਆਇਆ ਤੇ ਮੈਂ ਇਹਦੇ ਗੋ ਥਰੂ ਹੋਇਆ ਨਹੀਂ ਇਹ, ਹਫ਼ਤਾ ਵੀ ਹੋਇਆ ਜੀ।
ਅੱਛਾ ਜੀ। ਜੀ, ਤੁਹਾਨੂੰ ਮਤਲਬ
ਪਿੱਛੇ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਦੇਖਣਾ ਪਊਗਾ ਇਹ।
ਤੁਹਾਡੀ ਨੌਲੇਜ ਹੈ ਨਹੀਂ ਗਾ ਜੀ ਇਹ, ਕੋਈ ਨੋਟਿਸ ਵਗੈਰਾ ਆਇਆ ਹੋਵੇ ਜਾਂ ਕਿੱਦਾਂ?
ਨਹੀਂ, ਅਜੇ ਮੈਨੂੰ ਤਾਂ ਉਹ ਪਤਾ ਲੱਗਿਆ ਵੀ ਸ਼ਾਇਦ ਕੋਈ NOC ਨਹੀਂ ਆਈ।
ਹਾਂ, ਪਰ ਸਰ ਸਵਾਲ ਤਾਂ ਇਹੀ ਆ, ਕਾਰਪੋਰੇਸ਼ਨ ਖੁਦ ਇਹਨਾਂ ਚੀਜ਼ਾਂ 'ਤੇ ਕਾਰਵਾਈ ਕਰਦੇ ਤੇ ਖੁਦ NOC ਨਹੀਂ ਲਈ ਗਈ ਤੇ ਲੋਕਾਂ ਵਿੱਚ ਕੀ ਮੈਸੇਜ ਆਏਗਾ ਇਸ ਚੀਜ਼ ਦਾ?
ਪੀਡਬਲਯੂਡੀ ਕੋਲੋਂ ਆਈ ਹੈ। ਨਹੀਂ, ਕੀ ਕਹਿ ਰਹੇ ਹੋ?
ਮੈਂ ਕਿਹਾ ਜੀ, ਜੇ ਖੁਦ ਕਾਰਪੋਰੇਸ਼ਨ ਹੀ ਬਿਨਾਂ NOC ਤੋਂ ਇਸ ਤਰੀਕੇ ਦੀਆਂ ਚੀਜ਼ਾਂ ਬਣਾਏਗੀ ਤਾਂ ਲੋਕਾਂ ਵਿੱਚ ਕੀ ਮੈਸੇਜ ਆਏਗਾ ਇਸ ਚੀਜ਼ ਦਾ?
ਨਹੀਂ, ਪੀਡਬਲਯੂਡੀ ਕੋਲ NOC ਆ ਗਈ ਆ।
ਨਹੀਂ, ਪਤਾ ਇਹ ਲੱਗਿਆ PWD ਨੇ ਲਿਖਿਆ ਸੀ ਵੀ ਸੰਬੰਧਿਤ ਮਹਿਕਮੇ ਤੋਂ ਵੀ NOC ਲਈ ਜਾਵੇ, ਜਿਨ੍ਹਾਂ ਵਿੱਚ ਨਹਿਰੀ ਵਿਭਾਗ ਵੀ ਆਉਂਦਾ ਜੀ।
ਯਾਰ, ਇਹਦੇ ਬਾਰੇ ਹੁਣ ਮੈਂ ਕੁਛ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਏਰੀਆ ਨਹੀਂ ਸੀ ਹੈਗਾ, ਮੇਰੇ ਕੋਲ ਹੁਣੇ ਹੀ ਆਇਆ। ਮੇਰੇ ਤੋਂ ਪਹਿਲਾਂ ਤਾਂ ਬਣ ਕੇ ਜਿੰਨਾ ਕੰਮ ਹੋ ਚੁੱਕਿਆ ਹੋ ਚੁੱਕਿਆ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ।
ਅੱਛਾ, ਤੁਹਾਡੇ ਕੋਲ ਏਰੀਆ ਹੁਣ ਆਇਆ, ਪਹਿਲਾਂ ਕਿਸੇ ਹੋਰ ਕੋਲ ਸੀਗਾ ਜੀ ਏਰੀਆ ਇਹ?
ਪਹਿਲਾਂ ਸੁਰਿੰਦਰ ਸਿੰਘ ਜੀ ਕੋਲੇ ਸੀਗਾ, ਹੁਣੇ ਮੇਰੇ ਕੋਲ ਆਇਆ ਤੇ ਮੈਂ ਤਾਂ ਫਾਈਲ ਨਹੀਂ ਦੇਖੀ ਇਹ।
ਜੀ ਜੀ
ਸਹੀ ਪੁੱਛੋ ਤਾਂ ਫਾਈਲ ਨਹੀਂ ਦੇਖੀ, ਉਹ ਦੇਖ ਹੀ ਪਤਾ ਲੱਗੂਗਾ ਕਿ ਕੀ ਕੀ ਮਤਲਬ ਅਪਲਾਈ ਕੀਤੀ ਹੈ, ਨਹੀਂ ਕੀਤੀ, ਕੀ ਬਣਿਆ ਕੀ ਨਹੀਂ ਬਣਿਆ।
ਜੀ ਜੀ
ਮੈਨੂੰ ਮੈਂ ਤਾਂ ਨਹੀਂ ਕਹਿ ਸਕਦਾ।
ਜੀ।
ਨਹੀਂ, ਉਹ ਕਹਿ ਨਹੀਂ ਹੋਊਗਾ।
Thank you sir, thank you ਜੀ, ਧੰਨਵਾਦ।
ਹਾਂ। ਓਕੇ।
ਤਾਂ ਐਕਸੀਅਨ ਸਾਹਿਬ ਦਾ ਸੁਣਿਆ, ਉਹਨਾਂ ਦਾ ਤਰਕ ਹੈ ਵੀ ਮੇਰੇ ਕੋਲ ਹੁਣੇ ਇਹ ਮੈਂ ਇਸ ਕੰਮ ਦੇ ਵਿੱਚ ਹੋਣਾ ਹੈ, ਇੱਧਰ ਮੇਰੀ ਟਰਾਂਸਫਰ ਕਹਿ ਸਕੀਏ ਜਾਂ ਉਹ ਹੁਣ ਹੋਈ ਆ, ਮੈਨੂੰ ਇਹਦੇ ਬਾਰੇ ਕੰਮ ਦਾ ਪਤਾ ਨਹੀਂ ਹੈ, ਇਸ ਤੋਂ ਪਹਿਲਾਂ ਕੋਈ ਹੋਰ ਇਸ ਕੰਮ ਨੂੰ ਦੇਖਦਾ ਸੀ, ਕੀ ਇਹਦੇ ਵਿੱਚ ਹੋਇਆ ਵਾ ਉਹਦੇ 'ਤੇ ਅਸੀਂ ਜਿਹੜੀ ਹੈ ਚੈੱਕ ਕਰਾਂਗੇ, ਚੈੱਕ ਕਰਕੇ NOC apply ਕੀਤੀ ਹੈ ਨਹੀਂ ਕੀਤੀ, ਬਾਅਦ 'ਚ ਪਤਾ ਚੱਲੇਗਾ। ਫਿਲਹਾਲ ਕਹਿੰਦੇ ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਪਰ ਸਵਾਲ ਤਾਂ ਇੱਕੋ ਇਹੀ ਹੈ, ਜਿਵੇਂ ਮੈਂ ਉਹਨਾਂ ਨੂੰ ਵੀ ਗੱਲ ਕੀਤੀ ਹੈ ਵੀ ਜੇ ਕਾਰਪੋਰੇਸ਼ਨ ਖੁਦ NOCਆਂ ਨਹੀਂ ਲਏਗੀ, ਖੁਦ ਕਾਰਪੋਰੇਸ਼ਨ ਇਹਨਾਂ NOC ਤੋਂ ਬਿਨਾਂ ਕੰਮ ਕਰੇਗੀ ਤਾਂ ਲੋਕਾਂ ਵਿੱਚ ਕੀ ਸੰਦੇਸ਼ ਜਾਏਗਾ, ਲੋਕ ਕਿਵੇਂ ਜਾਗਰੂਕ ਹੋਣਗੇ, ਲੋਕ ਕਿਵੇਂ ਸੁਹਿਰਦ ਹੋਣਗੇ ਵੀ ਯਾਰ ਵੀ ਅਸੀਂ ਕਾਰਪੋਰੇਸ਼ਨ ਦੀ NOC ਲਈਏ, ਕਾਰਪੋਰੇਸ਼ਨ ਖੁਦ NOC ਨਹੀਂ ਲਈ। ਤਾਂ ਅਸੀਂ ਵੀ ਆਹ ਬੈਡਮਿੰਟਨ ਕੋਰਟ ਦੇ ਵਿਚਕਾਰ ਖੜ੍ਹੇ ਹਾਂ, ਜਿਹਦਾ ਕੰਮ ਚੱਲਦਾ, ਪਰਲੇ ਪਾਸੇ ਜਾਲੀਆਂ ਲਾਈਆਂ ਜਾ ਰਹੀਆਂ ਸਾਈਡਾਂ 'ਤੇ, ਇੱਥੇ ਵੀ ਜਾਲੀਆਂ ਲੱਗ ਜਾਣਗੀਆਂ, ਬੈਡਮਿੰਟਨ ਕੋਰਟ ਬਣ ਜਾਏਗਾ। ਬਿਲਕੁਲ ਜ਼ਰੂਰੀ ਹੈ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਅਜਿਹੀਆਂ ਚੀਜ਼ਾਂ ਬਣਨੀਆਂ ਚਾਹੀਦੀਆਂ, ਪਰ ਸੇਫਟੀ ਵੀ ਜ਼ਰੂਰੀ ਹੈ। ਜਿਵੇਂ ਸੜਕ ਚੱਲਦੀ ਹੈ, ਸੇਫਟੀ ਵੀ ਜ਼ਰੂਰੀ ਹੈ ਅਤੇ ਨਾਲ ਵਿਭਾਗੀ ਕਾਰਵਾਈਆਂ ਵੀ ਜ਼ਰੂਰੀ ਹਨ। ਤਾਂ ਨਹਿਰੀ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਉਸ ਬਾਰੇ ਕੀ ਕਹਿੰਦੇ ਨੇ। ਕਾਰਪੋਰੇਸ਼ਨ ਨੂੰ ਭੇਜੇ ਗਏ ਨੋਟਿਸ ਮਾਮਲੇ ਵਿੱਚ ਅੱਜ ਅਸੀਂ ਐਕਸੀਅਨ ਸਰਦਾਰ ਰੰਧਾਵਾ ਨੂੰ ਮਿਲੇ ਸੀ, ਜਿਨ੍ਹਾਂ ਨੇ ਉਹਨੂੰ ਦੱਸਿਆ ਵੀ ਬਿਲਕੁਲ ਕਾਰਪੋਰੇਸ਼ਨ ਨੂੰ ਇੱਕ ਨੋਟਿਸ ਭੇਜਿਆ ਗਿਆ ਸੀ, ਕਿਉਂਕਿ ਜਿਹੜੀ ਉੱਥੇ ਬੈਡਮਿੰਟਨ ਕੋਰਟ ਬਣਾਉਣ ਦੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਉਹ ਬਿਨਾਂ NOC ਤੇ ਕੀਤੀ ਗਈ ਸੀ। ਹਾਲਾਂਕਿ ਜਿਹੜਾ ਉੱਥੇ ਰੋਡ ਬਣਦਾ, ਜਿਹੜਾ ਰੋਡ ਜਾਂਦਾ ਵਾ, ਜਿਹਨੂੰ ਦੱਖਣੀ ਬਾਈਪਾਸ ਅਸੀਂ ਕਹਿ ਰਹੇ ਨੇ, ਉੱਪਰੋਂ ਪੁਲ ਜਾਂਦਾ, ਉਹ B&R department ਵੱਲੋਂ ਬਣਾਇਆ ਗਿਆ ਸੀ। ਉਹਨਾਂ ਵੱਲੋਂ ਜਿਹੜੀ ਕਹਿ ਲਈਏ ਵੀ ਜਿਹੜਾ ਵਿਭਾਗ ਹੈਗਾ ਵਾ PWD, ਉਹਨਾਂ ਤੋਂ NOC ਲੈ ਲਈ ਸੀ, ਪਰ ਉਹਨਾਂ ਦੇ ਨਾਲ ਮੈਂਸ਼ਨ ਕੀਤਾ ਸੀ ਵੀ ਸੰਬੰਧਿਤ ਅਧਿਕਾਰੀਆਂ ਤੋਂ ਵੀ, ਸੰਬੰਧਿਤ ਵਿਭਾਗਾਂ ਤੋਂ ਵੀ ਜਿਹੜੀ NOC ਲਈ ਜਾਵੇ। ਪਰ ਸੰਬੰਧਿਤ ਵਿਭਾਗਾਂ ਦੇ ਵਿੱਚ ਨਹਿਰੀ ਵਿਭਾਗ ਵੀ ਆਉਂਦਾ ਸੀ, ਜਿੱਥੋਂ NOC ਲਏ ਬਿਨਾਂ ਕਾਰਪੋਰੇਸ਼ਨ ਨੇ ਜਿਹੜੀ ਹੈ ਆਪਣੀ ਕਾਰਵਾਈ ਆਰੰਭ ਦਿੱਤੀ ਸੀ। ਸਵਾਲ ਤਾਂ ਇਹ ਉੱਠਦਾ ਵੀ ਜਿਹੜੀ ਕਾਰਪੋਰੇਸ਼ਨ ਲੋਕਾਂ ਦੇ ਜਾ ਜਾ ਜਿਹੜੇ ਚਲਾਨ ਕੱਟਦੀ ਹੈ ਬਿਨਾਂ NOC ਤੋਂ, ਖੁਦ ਬਿਨਾਂ NOC ਤੋਂ ਉਸਾਰੀ ਕਰਦੀ ਜ਼ਰੂਰ ਨਜ਼ਰ ਆਈ ਸੀ। ਹਾਲਾਂਕਿ ਗੱਲ ਭਾਵੇਂ ਛੋਟੀ ਹੈ, ਪਰ ਜੇ ਮੁਲਾਂਕਣ ਕੀਤਾ ਜਾਵੇ ਆਮ ਪਬਲਿਕ ਤੇ ਡਿਪਾਰਟਮੈਂਟ ਦੇ ਉੱਤੇ, ਖਾਸ ਕਰਕੇ ਨਗਰ ਨਿਗਮ ਜਿਹੜੇ ਉੱਤੇ ਵਾਰ-ਵਾਰ ਕਈ ਤਰੀਕੇ ਦੇ ਦੋਸ਼ ਲੱਗਦੇ ਨੇ, ਨਗਰ ਨਿਗਮ ਵੱਲੋਂ ਅਜਿਹੀ ਕੁਤਾਹੀ ਕੀਤੀ ਜਾਣਾ ਚਰਚਾ ਦਾ ਵਿਸ਼ਾ ਤਾਂ ਜ਼ਰੂਰ ਬਣਨਾ ਸੀ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ਼੍ਰੀ ਅਕਾਲ।